ਕਹਿੰਦਾ ਮੇਰੀ ਆਗਿਆ ਤੇ ਬਿਨਾਂ ਹੀ ਹੜਕਣ ਲੱਗ ਗਿਆ। ਆ ਗਈ ਭਾਈ, ਡਰ ਗਈ। ਚਲੋ ਗੱਲ ਮੈਂ ਫੇਰ ਲਾਉਂਦਾ, ਸਿਰੇ ਸਮਾਂ ਮਿਲਦਾ। ਅੱਪ ਤੇਈ ਸੈਕਿੰਡ ਸਤਾਨਵੇਂ ਪੁਆਇੰਟ ਬਈ। ਦਿਖਾ ਦੇ ਮੁੰਡਿਆ ਕਲੀ, ਤੂੰ ਵੀ ਦਿਖਾ ਦੇ ਆਪਣੇ। ਤੇਈ ਸਤਾਨਵੇਂ ਦੇਖ ਬਈ, ਦੋਏ ਕਲੀਆਂ ਵਿੱਚ ਫਰਕ ਤਾਂ ਨਹੀਂ। ਲੈ ਮੁੰਡਿਆ ਤੂੰ ਵੀ ਦੇਖ ਲੈ। ਹਾਂ, ਕੌਣ ਕੌਣ ਹੈ? ਲਓ ਜੀ, ਗੁਰਜਿੰਦਰ ਦਹੇੜੂ, ਮੇਜਰ ਦਹੇੜੂ, ਅਮਰੀਕ ਸਿੰਘ ਮਾਰਕੀ। ਇਹ ਜਿਨ੍ਹਾਂ ਦਾ ਭਾਈ ਮੈਂ ਪਹਿਲਾਂ ਨਾਰਾ ਕਹਿੰਦਾ ਭੱਜਿਆ, ਉਹਨਾਂ ਦੇ ਬੱਚੇ ਆਦਾ ਕਮਾਲ ਕਰਤੀ ਬਈ। ਰਵੀ ਬਰਵਾਲੀ, ਗੁਰਵਿੰਦਰ ਸਿੰਘ, ਸੁੱਖਾ ਨਾਗਰਾ ਕੋਲ ਯੋਧਾ ਹੀ ਹੈ ਹੈ ਮੰਗੇ ਸੁੱਖੋ ਨਾਗਰਾ ਕੋਲ ਯੋਧਾ ਆ ਉਹੀ ਉਹੀ ਸੁੱਖਾ ਨਾਗਰਾ ਕੋਲ ਯੋਧਾ, ਰਵੀ ਬਰਵਾਲੀ, ਗੁਰਵਿੰਦਰ ਸਿੰਘ, ਇਹ ਉਹਨਾਂ।